ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਵਡਹੰਸ ਮਹੱਲਾ ਪਹਿਲਾ। ਘਰ ਪਹਿਲਾ। ਅਮਲੀ ਅਮਲ ਨ ਅੰਬੜੈ, ਮੱਛੀ ਨੀਰ ਨਾ ਹੋਏ।
ਅਮਲੀ ਇੱਥੇ ਵੀ ਯਮਕ ਲਾ ਦੇਣੀ ਹੈ। ਅਮਲੀ ਅਮਲ ਨਾ ਅੰਬੜੈ, ਇੱਥੇ ਵਿਸਰਾਮ ਹੈ। ਮੱਛੀ ਇੱਥੇ ਯਮਕ ਹੈ। ਨੀਰ ਨਾ ਹੋਏ।
ਜੋ ਰਤੇ ਸਹਿ ਆਪਣੈ ਤਿਨ ਭਾਵੈ ਸਭ ਕੋਇ। ਹਉ ਵਾਰੀ ਵੰਜਾ ਖੰਨੀਐ ਹਉ ਵਾਰੀ ਵੰਜਾ ਖੰਨੀਐ ਵੰਜਾ ਤੋ ਸਾਹਿਬ ਕੇ ਨਾਵੈ।
ਵਈਆਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਉ ਵਾਰੀ ਵਈਆਂ, ਇੱਥੇ ਠਮਕ। ਖੰਨੀਆਂ ਵਈਆਂ, ਇੱਥੇ ਵਿਸਰਾਮ ਹੈ। ਤਉ ਸਾਹਿਬ ਕੇ ਨਾਵੈ।
ਰਹਾਉ। ਸਾਹਿਬ ਸਫਲਿਓ ਰੁਖੜਾ।
ਰੁਖੜਾ ਪਦ ਕਸ ਕੇ ਉਚਾਰਨ ਕਰਨਾ।
ਸਾਹਿਬ ਸਫਲਿਓ ਰੁਖੜਾ ਅੰਮ੍ਰਿਤ ਜਾ ਕਾ ਨਾਉ। ਜਿਨ ਪੀਆ ਤੇ ਤ੍ਰਿਪਤ ਭਏ ਹਉ ਤਿਨ ਬਲਿਹਾਰੈ ਜਾਉ। ਮੈਂ ਕੀ ਨਦਰ ਨ ਆਵਹੀ।
ਮੈਂ ਕੀ, ਇੱਥੇ ਠਮਕ ਲਾ ਦੇਣੀ ਹੈ। ਨਦਰ ਨਾ ਆਵਹੀ।
ਮੈਂ ਕੀ ਨਦਰ ਨ ਆਵਹੀ ਵਸਹਿ ਹੱਬੀਆਂ ਨਾਲ।
ਹਾਂਜੀ, ਵਸਹਿ ਹੱਬੀਆਂ ਨਾਲ, ਹੱਬੀਆਂ ਕਸ ਕੇ ਬੋਲਣਾ, ਭੱਬੇ ਨਾਲ ਉਚਾਰਨ ਕਰਨਾ। ਵਸਹਿ ਪਦ ਤੇ ਯਮਕ ਲਾ ਦੇਣੀ ਹੈ।
ਤਿਖਾ ਤਿਹਾਇਆ ਕਿਉ ਲਹੈ ਜਾ ਸਾਰ ਭੀਤਰ ਪਾਲ।
ਜਾ ਸਰ ਭੀਤਰ ਪਾਲ।
ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ। ਮਨ ਤੇ ਧੋਖਾ ਤਾਲ ਹੈ ਜਾ ਸਿਫਤ ਕਰੀ ਅਰਦਾਸ।
ਵਡਹੰਸ ਮਹੱਲਾ ਪਹਿਲਾ।
ਨਾਨਕ ਤੇ ਯਮਕ।
ਹਾਂਜੀ, ਨਾਨਕ।
ਤੇਰਾ ਬਾਣੀਆ।
ਗੁਣਵੰਤੀ ਸੋਹਰਾਵਿਆ ਨਿਰਗੁਣ ਕੂਕੇ ਕਾਏ। ਜੇ ਗੁਣਵੰਤੀ ਥੀ ਰਹੈ ਤਾ ਭੀ ਸੋਹਰਾਵਣ ਜਾਏ। ਮੇਰਾ ਕੰਤਰੀ ਸਾਲੂ ਕੀ ਧਨ ਅਵਰਾ ਰਾਵੇ ਜੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੇਰਾ ਕੰਤ ਰੀਸਾਲੂ, ਇੱਥੇ ਵਿਸਰਾਮ ਹੈ। ਕੀ ਧਨ ਅਵਰਾ ਰਾਵੇ ਜੀ।
ਰਹਾਉ। ਕਰਨੀ ਕਾਮਣ ਜੇ ਥੀਐ ਜੇ ਮਨ ਧਾਗਾ ਹੋਏ।
ਜੇ ਮਨ ਧਾਗਾ ਹੋਏ।
ਮਾਣਕ ਮੁੱਲ ਨਾ ਪਾਈਐ ਲੀਜੈ ਚਿਤ ਪਰੋਏ। ਰਾਹ ਦਸਾਈ ਨਾ ਜੁਲਾਂ।
ਰਾਹ ਦਸਾਈ ਨਾ ਜੁਲਾਂ।
ਆਖਾਂ ਅੰਮੜੀਆਸ।
ਹਾਂਜੀ, ਆਖਾਂ ਅੰਮੜੀ ਆਸ।
ਰਾਹ ਦਸਾਈ ਨਾ ਜੁਲਾਂ ਆਖਾਂ ਅੰਮੜੀਆਸ। ਤੈ ਸਹਿ ਨਾਲ ਅਕੂਅਣਾ ਕਿਉ ਥੀਵੈ ਘਰ ਵਾਸ।
ਇਹ ਅਕੂਅਣਾ ਹੀ ਉਚਾਰਨ ਕਰਨਾ, ਅਕੂਅਣਾ ਨਹੀਂ ਕਹਿਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ, ਅਕੂਅਣਾ।
ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਏ। ਤੈ ਸਹਿ ਲੱਗੀ ਜੇ ਰਹੈ ਭੀ ਸੋਹਰਾਵੈ ਸੋਏ।
ਵੱਡ ਹੰਸ ਮਹੱਲਾ ਪਹਿਲਾ ਘਰ ਦੂਜਾ। ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ। ਇਹ ਮੋਰੀ ਪਾਠ ਹੀ ਉਚਾਰਨ ਕਰਨਾ। ਅਰਥ ਗਿਆਨੀ ਸਿੰਘ ਨੇ ਇਸ ਦਾ ਕਰ ਹੀ ਲੈਣਾ ਮੋਰਾਂ ਦਾ, ਪਰ ਨਵੀਨ ਜਿਹੜੇ ਨੇ ਨਾ ਉਹ ਜਿਹੜੇ ਬਿੰਦੀ ਨੂੰ ਨਾਸਕੀ ਉਚਾਰਨ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਉਹ ਕਹਿੰਦੇ ਜੀ ਮੋਰੀ ਬੋਲੋ, ਜ਼ਿਆਦਾ ਸਪਸ਼ਟ ਹੁੰਦਾ ਹੈ। ਜਾਂ ਕਈ ਬਹੁਤ ਪਾਠ ਹੈ, ਕੰਤਾ ਤੂੰ ਸੌ ਸਿਜੜੀ ਮੈਡਾ ਹੱਬੋ ਦੁੱਖ ਉਲਾਹੇ, ਸੌ ਬੋਲੋ, ਮੁਕਤੇ ਸੁਣ ਕਰ ਗਾਰਾਂ ਬੋਲੋ, ਯਾਨੀ ਜ਼ਿਆਦਾ ਬਿੰਦੀਆਂ ਦਾ ਪ੍ਰਯੋਗ ਕਰਕੇ ਦੱਸਦੇ ਹਨ। ਪਰ ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਜਿੱਥੇ ਬਿੰਦੀ ਲੱਗੀ ਆ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ। ਗਿਆਨੀ ਸਿੰਘ ਨੇ ਅਰਥ ਪ੍ਰਕਰਨ ਅਨੁਸਾਰ ਮੋਰਾਂ ਦਾ ਹੀ ਕਰ ਲੈਣਾ। ਮੋਰੀ ਇੱਥੇ ਯਮਕ ਲਾ ਦੇਣੀ ਹੈ। ਰੋਣ ਝੁਣ ਲਾਇਆ ਇੱਥੇ ਵਿਸਰਾਮ ਹੈ, ਭੈਣੇ ਇੱਥੇ ਯਮਕ ਹੈ, ਸਾਵਨ ਆਇਆ। ਤੇਰੇ ਮੁੰਦ ਕਟਾਰੇ ਜੀਵੜਾ ਤਿਨ ਲੋਭੀ ਲੋਭ ਲੁਭਾਇਆ। ਤੇਰੇ ਦਰਸ਼ਨ ਵਿਟੋ ਖੰਨੀਐ ਵਈਆਂ, ਤੇਰੇ ਨਾਮ ਵਿਟੋ ਕੁਰਬਾਨੋ। ਜਾ ਤੂੰ ਤਾ ਮੈਂ ਮਾਣ ਕੀਆ ਹੈ, ਤੁਧ ਬਿਨ ਕਿਹਾ ਮੇਰਾ ਮਾਣੋ। ਚੂੜਾ ਭੰਨ ਪਲੰਗ ਸਿਉ ਮੁੰਦੇ, ਸਣ ਬਾਹੀ ਸਣ ਬਾਹਾ। ਇਹ ਚੂੜਾ ਪੋਲਾ ਹੀ ਬੋਲਣਾ, ਚੂੜਾ ਨਹੀਂ ਕਹਿ ਦੇਣਾ ਭਾਰਾ। ਚੂੜਾ ਭੰਨ ਪਲੰਗ ਸਿਓ ਮੁੰਦੇ, ਸਣ ਬਾਹੀ ਸਣ ਬਾਹਾ। ਏਤੇ ਵੇਸ ਕਰੇ ਦੀਏ ਮੁੰਦੇ, ਸਹੁ ਰਾਤੋ ਅਵਰਾਹਾ। ਨਾ ਮਨੀਆਰ ਨਾ ਚੂੜੀਆ, ਨਾ ਸੇ ਵੰਗੜੀਆਹਾ। ਜੋ ਸਹਿ ਕੰਠ ਨ ਲੱਗੀਆ, ਜਲਨ ਸੇ ਬਾਹੜੀਆਹਾ।
ਸਭ ਸਹੀਆ ਸੁਹਰਾਵਣ ਗਈਆ, ਹੋ ਦਾਦੀ ਕੈ ਦਰ ਜਾਵਾ। ਇਹ ਹੋ ਦਾਦੀ ਇੱਥੇ ਠਮਕ ਲਾ ਦੇਣੀ ਹੈ। ਕੈ ਦਰ ਜਿਹੜਾ ਪਾਠ ਹੈ, ਇਹ ਲਮਕਾ ਕੇ ਉਚਾਰਨ ਕਰਨਾ ਹੈ। ਕੈ ਦਰ ਜਾਵਾ ਸੰਬੰਧਕ ਪਾਠ ਹੈ। ਅਮਾਲੀ ਹੋ ਖਰੀ ਸੁਚੱਜੀ, ਤੈ ਸਹਿ ਏਕ ਨ ਭਾਵਾ। ਮਾਠ ਗੁੰਦਾਈ ਪੱਟੀਆ, ਭਰੀਐ ਮਾਗ ਸੰਧੂਰੇ। ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਾਠ ਗੁੰਦਾਈ, ਗੁਦਾਈ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੈ। ਗੁੰਦਾਈ ਪੱਟੀਆ, ਪੱਟੀਆ ਪਦ ਤੇ ਵਿਸਰਾਮ ਹੈ। ਭਰੀਐ ਮਾਗ ਸੰਧੂਰੇ। ਅੱਗੇ ਗਈ ਨ ਮੰਨੀਆ, ਮਰੋ ਵਿਸੂਰ ਵਿਸੂਰੇ। ਮੈਂ ਰੋਵੰਦੀ ਸਭ ਜਗ ਰੁੰਨਾ, ਰੁੰਨੜੇ ਵਣਹੁ ਪੰਖੇਰੂ। ਇਹ ਰੁੰਨੜੇ ਕਸ ਕੇ ਪਦ ਉਚਾਰਨ ਕਰਨਾ ਹੈ, ਰੁੰਨੜੇ ਨਹੀਂ ਕਹਿਣਾ ਹੈ। ਰੁੰਨੜੇ ਵਣਹੁ ਪੰਖੇਰੂ। ਇਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ, ਜੇਨ ਹੋ ਪਿਰਹੋ ਵਿਛੋੜੀ। ਸੁਪਨੈ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਆਏ ਨਾ ਸਕਾ ਤੁਝ ਕੰਨ ਪਿਆਰੇ, ਭੇਜ ਨਾ ਸਕਾ ਕੋਏ। ਆ ਉਸ ਭਾਗੀ ਨੀਦੜੀਏ, ਮਤ ਸਹ ਦੇਖਾ ਸੋਏ। ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਸੀਸ ਵੱਡੇ ਕਰ ਬੈਸਣ ਦੀਜੈ। ਇਹ ਵੱਡੇ ਢੱਡੇ ਨਾਲ ਉਚਾਰਨ ਕਰਨਾ ਹੈ। ਸੀਸ ਵੱਡੇ ਕਰ ਬੈਸਣ ਦੀਜੈ। ਵੇਣ ਸਿਰ ਸੇਵ ਕਰੀਜੈ, ਕਿਉ ਨਾ ਮਰੀਜੈ ਜੀਅੜਾ ਨਾ ਦੀਜੈ। ਜਾ ਸਹੁ ਭਇਆ ਵਿਡਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।